ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਹਰ ਰੋਜ਼ ਦੀ ਤਰ੍ਹਾਂ ਹੀ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਅਨਮੋਲ ਗਗਨ ਮਾਨ ਹੋਰਾਂ ਦੀ। ਕੁਝ ਦਿਨਾਂ ਤੋਂ ਇਹ ਖਬਰ ਚੱਲ ਰਹੀ ਸੀ ਕਿ ਅਸਤੀਫਾ ਦੇ ਦਿੱਤਾ, ਅਸਤੀਫਾ ਦੇ ਦਿੱਤਾ ਤੇ ਅਸਤੀਫਾ ਦੇ ਵੀ ਦਿੱਤਾ ਸੀ ਉਹਨਾਂ ਨੇ, ਜਿਸ ਤੋਂ ਬਾਅਦ ਦੇ ਵਿੱਚ ਹੁਣ ਕਹਿੰਦੇ ਅਸਤੀਫਾ ਵਾਪਸ ਲੈ ਲਿਆ ਜੀ। ਕੀ ਹੈ ਪੂਰਾ ਮਾਮਲਾ?
ਬਿਲਕੁਲ, ਅਸਲ ਦੇ ਵਿੱਚ ਅਨਮੋਲ ਗਗਨ ਮਾਨ ਹੋਰਾਂ ਨੇ ਕੁਝ ਕੁ ਘੰਟੇ ਪਹਿਲਾਂ ਅਸਤੀਫਾ ਦਿੱਤਾ ਤੇ ਇਹ ਖਬਰ ਪਾਈ ਤੇ ਕੁਝ ਘੰਟੇ ਬਾਅਦ ਖਬਰ ਇਹ ਆ ਗਈ ਕਿ ਅਸਤੀਫਾ ਨਾਮਨਜ਼ੂਰ ਹੋ ਗਿਆ। ਅਸਲ ਦੇ ਵਿੱਚ ਜੇਕਰ ਇਹ ਅਸਤੀਫਾ ਮਨਜ਼ੂਰ ਹੋ ਜਾਂਦਾ ਫਿਰ Punjab ਦੇ ਵਿੱਚ ਇੱਕ ਨਹੀਂ ਤਿੰਨ ਸੀਟਾਂ ਦੇ ਉੱਤੇ ਜ਼ਿਮਨੀ ਚੋਣ ਹੋਣੀ ਸੀ, ਤੇ ਜੇ ਅਸਤੀਫਾ ਮਨਜ਼ੂਰ ਨਹੀਂ ਹੋਇਆ ਤੇ ਫਿਰ ਇੱਕੋ ਸੀਟ ਦੇ ਉੱਤੇ ਗੱਲ ਮੁੱਕ ਗਈ ਆ। ਕਿਉਂਕਿ ਜਿਹੜੀ ਗੱਲ ਉਹਨਾਂ ਨੇ ਕਹੀ ਸੀ ਨਾ ਪੋਸਟ ਪਾ ਕੇ ਕਿ ਦਿਲ ਭਾਰੀ ਹੈ ਤੇ ਮੇਰਾ ਰਾਜਨੀਤੀ ਛੱਡਣ ਨੂੰ ਮਨ ਕਰ ਆਇਆ ਹੈ, ਮੈਂ ਆਪਣਾ ਅਸਤੀਫਾ ਸਪੀਕਰ ਸਾਹਿਬ ਨੂੰ ਸੌਂਪਿਆ ਹੋਇਆ ਤੇ ਉਹ ਜਲਦੀ ਜਲਦੀ ਮੇਰਾ ਅਸਤੀਫਾ ਸਵੀਕਾਰ ਕਰ ਲੈਣ, ਮੈਂ ਪਾਰਟੀ ਦੀਆਂ ਸ਼ੁਭ ਕਾਮਨਾਵਾਂ ਪੇਸ਼ ਕਰਦੀ ਹਾਂ, ਇਹ ਕੰਮ ਕਰੇ, ਲੋਕਾਂ ਦੀ ਉਮੀਦ ਤੇ ਖਰੀ ਉਤਰੇ। ਇਹ ਅਸਲ ਦੇ ਵਿੱਚ ਦਿਲ ਭਾਰੀ ਹੈ ਨਾ ਜਿਹੜਾ, ਉਹ ਦਿਲ ਭਾਰੀ ਇੱਕ ਮੀਟਿੰਗ ਤੋਂ ਬਾਅਦ ਨਹੀਂ ਠੀਕ ਹੁੰਦਾ ਗਾ। ਦਿਲ ਭਾਰੀ ਵੀ ਕਾਫੀ ਸਮੇਂ 'ਚ ਹੁੰਦਾ, ਦਿਲ ਹੌਲਾ ਵੀ ਕਾਫੀ ਸਮੇਂ 'ਚ ਹੁੰਦਾ, ਪਰ ਇਹ ਪਹਿਲੀ ਵਾਰ ਹੋਇਆ ਵੀ ਦਿਲ ਭਾਰੀ ਤਾਂ ਕਾਫੀ ਸਮੇਂ ਦਾ ਸੀ ਤੇ ਹੌਲਾ ਇੱਕੋ ਮੁਲਾਕਾਤ ਦੇ ਵਿੱਚ ਹੋ ਗਿਆ। ਇਹ ਦਿਲ ਭਾਰੀ ਕਿਉਂ ਸੀ? ਕਿਉਂਕਿ ਬੀਬੀ ਅਨਮੋਲ ਗਗਨ ਮਾਨ ਨੇ ਜਿਹੜੇ ਇਹਨਾਂ ਦੇ ਕੋਲੋਂ 2024 ਦੇ ਵਿੱਚ ਮੰਤਰੀ ਅਹੁਦਾ ਵਾਪਸ ਲੈ ਲਿਆ ਸੀ। ਉਸ ਤੋਂ ਬਾਅਦ ਇਹਨਾਂ ਦਾ ਦਿਲ ਭਾਰੀ ਆ। ਕਹਿੰਦੇ ਵੀ ਬਾਅਦ ਦੇ ਵਿੱਚ ਪਾਰਟੀ ਹਾਈ ਕਮਾਨ ਨੇ ਇਹਨਾਂ ਨਾਲ ਦੂਰੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਕੋਈ ਬਹੁਤੀ ਨੇੜਤਾ ਵਾਲੀ ਗੱਲ ਨਹੀਂ ਰਹੀ। ਤੇ ਫਿਰ ਕਹਿੰਦੇ ਜੀ ਕਿ ਇਹਨਾਂ ਨੂੰ ਅਹਿਸਾਸ ਹੋ ਗਿਆ ਜੀ ਕਿ 2027 ਦੇ ਵਿੱਚ ਟਿਕਟ ਵੀ ਨਹੀਂ ਮਿਲਣੀ। ਤੇ ਇੱਧਰੋਂ ਹੁਣ ਰਣਜੀਤ ਸਿੰਘ ਗਿੱਲ, ਜਿਨ੍ਹਾਂ ਨੂੰ ਇਹਨਾਂ ਨੇ 37,718 ਵੋਟਾਂ ਦੇ ਫਰਕ ਦੇ ਨਾਲ ਹਰਾਇਆ ਸੀਗਾ ਪਿਛਲੇ ਦਿਨੀ, ਪਿਛਲੀ ਵਾਰ ਜਦੋਂ 2022 ਦੇ ਵਿੱਚ ਅਕਾਲੀ ਦਲ ਦੇ ਉਮੀਦਵਾਰ ਨੂੰ, ਤੇ ਉਸ ਤੋਂ ਬਾਅਦ ਆਪਾਂ ਜਾਣਦੇ ਜੀ ਕਿ ਉਹ ਅਕਾਲੀ ਦਲ ਨੂੰ ਛੱਡ ਕੇ ਤੇ ਨਵੀਂ ਪਾਰਟੀ ਦੇ ਵਿੱਚ ਆਉਣ ਲੱਗੇ ਸੀ। ਉਹ ਨਵੀਂ ਪਾਰਟੀ ਦੇ ਵਿੱਚ ਮੰਨਿਆ ਜਾ ਰਿਹਾ ਵੀ ਆਉਣ ਵੀ ਆਮ ਆਦਮੀ ਪਾਰਟੀ 'ਚ ਲੱਗੇ ਸੀ। ਇਹਨਾਂ ਗੱਲਾਂ ਦੇ ਕਰਕੇ ਇਹਨਾਂ ਦਾ ਦਿਲ ਕਾਫੀ ਭਾਰੀ ਹੋਇਆ, ਪਰ ਐਨ ਮੌਕੇ ਦੇ ਉੱਤੇ ਜਾ ਕੇ ਤੇ ਅਮਨ ਅਰੋੜਾ ਨੇ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਨੂੰ ਮਨਾ ਲਿਆ ਤੇ ਭਾਈ ਫਿਰ ਦਿਲ ਹੌਲਾ ਹੋ ਗਿਆ। ਸੋ ਗੱਲ ਇਹ ਜੀ ਕਿ ਇਹ ਅਨਮੋਲ ਗਗਨ ਮਾਨ ਨੇ ਜਿਹੜੇ, ਇਹਨਾਂ ਦਾ ਮਨ ਜਿਹੜਾ ਮੰਤਰੀ ਅਹੁਦਾ ਜਾਣ ਦੇ ਕਰਕੇ ਤੇ ਬਹੁਤਾ ਸੰਪਰਕ ਦੇ ਵਿੱਚ ਪਾਰਟੀ ਦੇ ਵੱਲੋਂ ਨਹੀਂ ਰਿਹਾ ਗਿਆ, ਇਸ ਕਰਕੇ ਕਹਿੰਦੇ ਵੀ ਔਖਾ ਸੀਗਾ। ਤੇ ਅਗਲੀ ਗੱਲ ਇਹ ਜੀ ਕਿ ਦੋ ਵਿਧਾਨ ਸਭਾ ਦੇ ਸੈਸ਼ਨਾਂ 'ਚ ਵੀ ਨਹੀਂ ਗਏ, ਐਤਕੀ ਕਹਿੰਦੇ ਗਏ ਸੀਗੇ ਪਰ ਇਹਨਾਂ ਦੀ ਕੋਈ ਸਰਗਰਮੀ ਨਹੀਂ ਸੀ।
ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਭਾਈ ਹੁਣ ਪਾਰਟੀ ਦੇ ਵਿੱਚ ਮੇਰਾ ਕੋਈ ਬਹੁਤਾ ਥਾਂ ਨਹੀਂ ਆ ਤੇ ਪਾਰਟੀ ਦੇ ਵੱਲੋਂ ਤੇ ਮੇਰੇ ਨਾਲ ਕੋਈ ਬਹੁਤੀ ਨੇੜਤਾ ਨਹੀਂ ਰੱਖੀ ਜਾਊਗੀ ਤੇ ਹੋ ਸਕਦਾ ਭਾਈ ਕਿਸੇ ਹੋਰ ਨੂੰ ਮੌਕਾ ਦਿੱਤਾ ਜਾਵੇ। ਸੋ ਇਸ ਤਰੀਕੇ ਦੀ ਗੱਲ ਆ। ਵਿੱਚੇ ਖਬਰ ਇਹ ਵੀ ਆਉਣ ਲੱਗ ਪਈ, ਕਹਿੰਦੇ ਵੀ ਅਨਮੋਲ ਗਗਨ ਮਾਨ ਨੇ ਜਿਹੜੇ ਇਹ ਜਿਵੇਂ ਰਮਨ ਅਰੋੜਾ ਦਾ ਮਸਲਾ ਸੀ, ਉਸ ਤਰੀਕੇ ਦਾ ਮਸਲਾ ਇਹਨਾਂ ਦਾ ਵੀ ਆ, ਸ਼ਾਇਦ ਕੋਈ ਫਾਈਲਾਂ ਨੇ ਜਾਂ ਕੁਛ ਲੈਣ ਦੇਣ ਵਾਲੀ ਗੱਲ ਹੋਰ ਆ, ਉਹਦੇ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਹੋ ਸਕਦੀ ਆ। ਫਿਰ ਖਬਰਾਂ ਇਹ ਆਈਆਂ ਵੀ ਚੱਕੀ ਦੇ ਦੋ ਪੁੜਾਂ ਦੇ ਵਿੱਚ ਇਹ ਪਿਸ ਰਹੇ ਆ, ਇਧਰੋਂ ਭਗਵੰਤ ਮਾਨ, ਉਧਰੋਂ ਅਰਵਿੰਦ ਕੇਜਰੀਵਾਲ, ਸ਼ਾਇਦ ਕੋਈ ਇਸ ਤਰੀਕੇ ਦਾ ਰੌਲਾ ਵੀ ਚੱਲ ਰਿਹਾ। ਪਰ ਚਲੋ ਕੁੱਲ ਮਿਲਾ ਕੇ ਗੱਲ ਇਹ ਆ ਕਿ ਅਨਮੋਲ ਗਗਨ ਮਾਨ ਦਾ ਅਸਤੀਫਾ ਨਾਮਨਜ਼ੂਰ ਹੋ ਗਿਆ ਤੇ ਇਹ ਪਤਾ ਲੱਗਾ ਜੀ ਕਿ ਅਮਨ ਅਰੋੜਾ ਨੇ ਘਰ ਦੇ ਵਿੱਚ ਜਾ ਕੇ ਕਈ ਘੰਟੇ ਬੈਠ ਕੇ ਗੱਲਬਾਤ ਕੀਤੀ ਹੈ, ਨਾਰਾਜ਼ਗੀਆਂ ਦੂਰ ਕਰਤੀਆਂ ਤੇ ਫਿਰ ਇਹਨਾਂ ਨੇ ਵੀ, ਬੀਬੀ ਨੇ ਵੀ ਆਪਦੀ ਫੇਸਬੁੱਕ ਦੇ ਉੱਤੇ ਪੋਸਟ ਪਾਤੀ ਹੈ ਕਿ ਭਾਈ ਮੇਰਾ ਅਸਤੀਫਾ ਅਰਵਿੰਦ ਕੇਜਰੀਵਾਲ ਜੀ, ਅਮਨ ਅਰੋੜਾ ਜੀ ਦੇ ਵੱਲੋਂ ਨਾਮਨਜ਼ੂਰ ਕਰਨ ਦਾ ਫੈਸਲਾ ਕੀਤਾ ਗਿਆ, ਜਿਹਨੂੰ ਮੈਂ ਸਵੀਕਾਰ ਕਰਦੀ ਹਾਂ। ਸੋ ਮਤਲਬ ਕਹਿਣ ਦਾ ਇਹ ਜੀ ਕਿ ਇਹ ਤਾਂ ਚਲੋ ਚੈਪਟਰ ਇੱਥੇ ਮੁੱਕ ਗਿਆ, ਪਰ ਨਾਰਾਜ਼ਗੀ ਕਈਆਂ ਦੀ ਅੰਦਰ ਖਾਤੇ ਹੈਗੀ ਆ। ਤੁਸੀਂ ਦੇਖੋ ਨਾ ਵੀ ਜਿਵੇਂ ਹੁਣ ਤਰਨ ਤਾਰਨ ਵਾਲੀ ਚੋਣ ਆ, ਤਰਨ ਤਾਰਨ ਵਾਲੀ ਤਾਂ ਥਾਂ ਦੇ ਉੱਤੇ ਚੋਣ ਉਹ ਇਸ ਕਰਕੇ ਹੋਣੀ ਆ ਵੀ ਉੱਥੇ ਵਿਧਾਇਕ ਦੀ ਮੌਤ ਹੋ ਗਈ ਆ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ। ਪਰ ਦੋ ਹੋਰ ਥਾਵਾਂ ਜੇ ਮੰਨ ਲਓ ਅਨਮੋਲ ਗਗਨ ਮਾਨ ਦਾ ਅਸਤੀਫਾ ਮਨਜ਼ੂਰ ਹੁੰਦਾ, ਇਹ ਸੀਟ ਖਰੜ ਵਾਲੀ ਖਾਲੀ ਹੋ ਜਾਂਦੀ, ਤਾਂ ਇਹਦਾ ਮਤਲਬ ਇਹ ਹੈ ਜੀ ਕਿ ਡਾਕਟਰ ਸੁਖਵਿੰਦਰ ਸੁੱਖੀ ਨੇ ਬੰਗੇ ਤੋਂ ਅਸਤੀਫਾ ਦਿੱਤਾ ਹੋਇਆ ਬਹੁਤ ਲੰਮਾ ਸਮਾਂ ਪਹਿਲਾਂ, ਫਿਰ ਸਪੀਕਰ ਨੂੰ ਉਹਨਾਂ ਦਾ ਵੀ ਅਸਤੀਫਾ ਮਨਜ਼ੂਰ ਕਰਨਾ ਪੈਣਾ ਸੀ, ਫਿਰ ਖਰੜ, ਬੰਗਾ ਤੇ ਤਰਨ ਤਾਰਨ ਤਿੰਨ ਥਾਵਾਂ ਤੇ ਚੋਣ ਹੋਣੀ ਸੀ। ਹੁਣ ਇਕੱਲੇ ਤਰਨ ਤਾਰਨ ਨਾਲ ਗੁਜ਼ਾਰਾ ਹੋ ਜਾਣਾ, ਗੱਲ ਵਿੱਚ ਇਹ ਵੀ ਹੈ ਜੀ।
ਜੀ ਤੇ ਟਹਿਣਾ ਸਾਹਿਬ, ਤਰਨ ਤਾਰਨ ਚੋਣ ਦੇ ਲਈ ਤਾਂ ਅਕਾਲੀ ਦਲ ਸਭ ਤੋਂ ਜ਼ਿਆਦਾ ਸਰਗਰਮ ਨਜ਼ਰ ਆ ਰਿਹਾ ਜੀ, ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਕਿ ਉਹਨਾਂ ਨੂੰ ਫਿਕਰ ਹੈ, ਤਾਂ ਹੀ ਉਹਨਾਂ ਨੇ ਆਪਣਾ ਉਮੀਦਵਾਰ ਵੀ ਐਲਾਨ ਦਿੱਤਾ ਹੈ ਜੀ, ਸੁਖਵਿੰਦਰ ਕੌਰ ਰੰਧਾਵਾ ਨੂੰ ਉਮੀਦਵਾਰ ਬਣਾ ਦਿੱਤਾ।
ਬਿਲਕੁਲ ਜੀ ਬਿਲਕੁਲ, ਗੱਲ ਇਹ ਜੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨਾ ਕੁ ਤਾਰਨਗੇ, ਕੀ ਕਰਨਗੇ ਬੀਬੀ ਸੁਖਵਿੰਦਰ ਕੌਰ, ਇਹਦੇ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ। ਪਰ ਅਕਾਲੀ ਦਲ ਨੇ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਜ਼ਿਮਨੀ ਚੋਣ ਤਰਨ ਤਾਰਨ ਤੋਂ ਉਮੀਦਵਾਰ ਐਲਾਨਤਾ। 43 ਸਰਪੰਚ, 8 ਕੌਂਸਲਰਾਂ ਤੇ ਹਜ਼ਾਰਾਂ ਆਜ਼ਾਦ ਗਰੁੱਪ ਦੇ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੱਲ੍ਹ ਸ਼ਾਮਲ ਵੀ ਹੋਏ ਆ। ਤੇ ਝਬਾਲ ਰੈਲੀ ਨੇ 2027 ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਮੁੜ ਕੇ ਬਣਨ ਦਾ ਮੁੱਢ ਬੰਨ੍ਹਤਾ, ਇਹ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਇਹ ਗੱਲ ਕਹੀ ਆ। ਅਸਲ ਦੇ ਵਿੱਚ ਇੱਕ ਹੈਗਾ ਆਜ਼ਾਦ ਗਰੁੱਪ, ਇਹ ਆਜ਼ਾਦ ਗਰੁੱਪ ਆ ਜਿਹੜਾ ਉਹ ਕੱਲ੍ਹ ਉਹਨੇ ਹੱਥ ਮਿਲਾ ਲਿਆ ਸ਼੍ਰੋਮਣੀ ਅਕਾਲੀ ਦਲ ਦੇ ਨਾਲ। ਇਹ ਦਾਣਾ ਮੰਡੀ ਝਬਾਲ ਦੇ ਵਿੱਚ ਕੱਲ੍ਹ ਇੱਕ ਰੈਲੀ ਹੋਈ ਆ, ਇਹਦੇ ਵਿੱਚ ਬੀਬੀ ਸੁਖਜਿੰਦਰ ਕੌਰ ਰੰਧਾਵਾ ਨੇ ਜਿਹੜੇ ਉਹ 43 ਮੌਜੂਦਾ ਸਰਪੰਚਾਂ, 8 ਮਿਊਨਿਸਪਲ ਕੌਂਸਲਰਾਂ ਤੇ ਦਰਜਨਾਂ ਸਾਬਕਾ ਸਰਪੰਚਾਂ ਤੇ ਚੇਅਰਮੈਨਾਂ ਸਮੇਤ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ ਤੇ ਬਾਦਲ ਨੇ ਇਹਨਾਂ ਨੂੰ ਸਨਮਾਨਿਤ ਕੀਤਾ ਤੇ ਇਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਤਰਨ ਤਾਰਨ ਤੋਂ। ਜਦੋਂ ਆ ਤਰਨ ਤਾਰਨ ਦੀਆਂ ਹੋਈਆਂ ਸੀ ਕੌਂਸਲਿੰਗ ਚੋਣਾਂ, ਉਸ ਵੇਲੇ ਵੀ 7-8 ਬੰਦੇ ਆਜ਼ਾਦ ਗਰੁੱਪ ਦੇ ਜਿੱਤੇ ਸੀਗੇ। ਇਹ ਜਿਹੜਾ ਤਰਨ ਤਾਰਨ ਦੇ ਵਿੱਚ ਆਜ਼ਾਦ ਗਰੁੱਪ ਆ, ਇਹ ਕਾਫੀ ਸਰਗਰਮੀ ਦੇ ਵਿੱਚ ਰਹਿਣ ਵਾਲਾ ਹੈਗਾ। ਸੋ ਬੀਬੀ ਸੁਖਜਿੰਦਰ ਕੌਰ ਰੰਧਾਵਾ ਨੇ ਜਿਹੜੇ ਉਹਨਾਂ ਨੂੰ ਅਕਾਲੀ ਦਲ ਨੇ ਇਸੇ ਕਰਕੇ ਉਮੀਦਵਾਰ ਬਣਾਇਆ। ਦੂਜੀ ਗੱਲ ਇਹ ਹੈ ਵੀ ਹਾਲੇ ਤੱਕ ਚੋਣਾਂ ਦਾ ਐਲਾਨ ਨਹੀਂ ਹੋਇਆ।
ਪਰ ਇਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਅਸੀਂ ਆਪਦੀ ਪੂਰੀ ਤਿਆਰੀ ਦੇ ਵਿੱਚ ਆ। ਤੇ ਤੀਜੀ ਮਹੱਤਵਪੂਰਨ ਗੱਲ ਇੱਕ ਹੋਰ ਆ, ਉਹ ਇਹ ਹੈ ਜੀ ਕਿ ਪਿਛਲੇ ਦਿਨੀ ਹਰਮੀਤ ਸਿੰਘ ਸੰਧੂ, ਜਿਹੜੇ ਕਿ ਅਕਾਲੀ ਦਲ ਦੇ ਆਗੂ ਹੁੰਦੇ ਸੀ, ਜਿਹੜੇ ਕਿ 3 ਵਾਰ MLA ਰਹੇ ਆ, ਉਹ ਆ ਗਏ ਜੀ ਆਮ ਆਦਮੀ ਪਾਰਟੀ ਦੇ ਵਿੱਚ। ਇੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਹੋਣਗੇ ਤੇ ਅਕਾਲੀ ਦਲ ਨੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੂੰ ਬਣਾਤਾ, ਤੇ ਕਾਂਗਰਸ ਤੇ ਬੀਜੇਪੀ ਕਿਹਨੂੰ ਬਣਾਉਂਦੀ ਹੈ ਇਹ ਸਮਾਂ ਦੱਸੂਗਾ। ਕਹਿਣ ਦਾ ਭਾਵ ਇਹ ਜੀ ਕਿ ਉਲਟ ਪੁਲਟ ਕਿਵੇਂ ਗਿਣਤੀਆਂ ਹੋ ਰਹੀਆਂ। ਹੁਣ ਵੈਸੇ ਚਰਚਾ ਇਸ ਗੱਲ ਦੀ ਵੀ ਚੱਲੀ ਹੈ ਵੀ ਉਹ ਕਿਹੜੇ ਕਾਰਨ ਜਿਹਦੇ ਕੋਲੇ ਆਮ ਆਦਮੀ ਪਾਰਟੀ ਦੇ ਕੋਲੇ ਆਪਦਾ ਬੰਦਾ ਹੀ ਨਹੀਂ ਹੁੰਦਾ ਕੋਈ। ਇਹ ਕਦੇ ਬੀਜੇਪੀ ਦਾ ਬੰਦਾ ਚੱਕ ਲਿਆ, ਕਦੇ ਕਾਂਗਰਸ ਦਾ ਬੰਦਾ ਚੱਕ ਲਿਆ, ਕਦੇ ਅਕਾਲੀਆਂ ਦਾ ਬੰਦਾ ਚੱਕ ਲਿਆ, ਵੀ ਇਹ ਸਿਰਫ ਇਸੇ ਗੱਲ ਦੇ ਉੱਤੇ ਰਹਿ ਜਾਂਦੇ ਆ। ਸੋ ਸਵਾਲ ਆਪਣੀ ਥਾਂ ਦੇ ਉੱਤੇ, ਪਰ ਤਿਆਰੀਆਂ ਜਿਸ ਤਰੀਕੇ ਦੀਆਂ ਹੈਗੀਆਂ ਸਾਰੀਆਂ ਸਿਆਸੀ ਪਾਰਟੀਆਂ ਦੀਆਂ, ਉਹ ਹੈਰਾਨ ਕਰਨ ਵਾਲੀਆਂ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਆਮ ਆਦਮੀ ਪਾਰਟੀ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਤਾਂ ਐਂ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਕੋਈ ਨਵਾਂ ਰਿਕਾਰਡ ਹੀ ਬਣਾਉਣਗੇ ਕਿ ਦੂਜੀਆਂ ਪਾਰਟੀਆਂ ਦੇ ਵਿੱਚੋਂ ਬੰਦੇ ਚੱਕ ਚੱਕ ਕੇ ਤੇ ਫਿਰ ਉਮੀਦਵਾਰ ਬਣਾਉਂਦੇ ਆ। ਇਹ ਕੋਈ ਰਿਕਾਰਡ ਤਾਂ ਨਹੀਂ ਬਣਾਉਣਾ ਚਾਹੁੰਦੇ?
ਦੇਖੋ, ਰਿਕਾਰਡ ਤਾਂ ਬਣਿਆ ਹੀ ਪਿਆ, ਇਹਨਾਂ ਦੇ ਕੋਲੇ ਕੋਈ ਆਪਦਾ ਬੰਦਾ ਨਹੀਂ ਗਾ, ਇਹਨਾਂ ਦੇ ਕੋਲੇ ਕੁਛ ਵੀ ਆਪਦਾ ਨਹੀਂ ਹੈ। ਇੱਥੋਂ ਮੈਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਵੀ ਇਹਨਾਂ ਦੇ ਕੋਲੇ ਲੈ ਦੇ ਕੇ ਉਹੀ ਬੰਦੇ ਆ, ਉਹਨਾਂ ਬੰਦਿਆਂ ਦੇ ਉੱਤੇ ਭਰੋਸਾ ਨਹੀਂ ਗਾ। ਇਹਨਾਂ ਨੇ ਤਾਂ ਕੁਝ ਨਾ ਕੁਝ ਬਸ ਇੱਧਰੋਂ ਚੱਕ ਲਿਆ, ਉੱਧਰੋਂ ਚੱਕ ਲਿਆ। ਜੇ ਮੰਨ ਲਓ ਕਿਤੇ ਹੋਰ ਚੋਣ ਹੋਵੇ ਕੱਲ੍ਹ ਨੂੰ, ਇਹਨਾਂ ਨੇ ਕਿਸੇ ਹੋਰ ਪਾਰਟੀ ਦੇ ਵਿੱਚੋਂ ਬੰਦਾ ਚੱਕ ਲੈਣਾ। ਇਉਂ ਲੱਗਦਾ ਵੀ ਇਹਨਾਂ ਨੂੰ ਆਪਦੇ ਬੰਦਿਆਂ ਦੇ ਉੱਤੇ ਇੱਕ ਪੈਸੇ ਦਾ ਭਰੋਸਾ ਨਹੀਂ ਗਾ ਤੇ ਇਹਨਾਂ ਨੇ ਬਸ ਉਰੇ ਪਰੇ ਬੰਦੇ ਚੱਕ ਕੇ ਹੀ ਆਪਦਾ ਗੁਜ਼ਾਰਾ ਕਰਨਾ। ਹੁਣ ਤਾਂ ਇਹ ਲੱਗਣ ਲੱਗ ਪਿਆ। ਅਗਲੀ ਮਹੱਤਵਪੂਰਨ ਗੱਲ ਇਹ ਕਿ ਜਿਹੜੀਆਂ ਪਿਛਲੀਆਂ ਚੋਣਾਂ ਅੱਜ ਤੱਕ ਹੋਈਆਂ, ਉਹਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਆਪਦੇ ਬੰਦਿਆਂ ਦੇ ਉੱਤੇ ਭਰੋਸਾ ਨਾ ਮਾਤਰ ਹੀ ਕੀਤਾ। ਉਹਦੇ ਵਿੱਚ ਤੁਸੀਂ ਦੇਖ ਲਓ ਗਿੱਦੜਬਾਹੇ ਵਾਲੀ ਚੋਣ, ਉੱਥੇ ਅਕਾਲੀ ਦਲ ਦਾ ਬੰਦਾ ਚੱਕਿਆ, ਇੱਧਰ ਚੱਬੇਵਾਲ ਵਾਲੀ ਕਾਂਗਰਸ ਦਾ ਬੰਦਾ ਚੱਕਿਆ, jalandhar ਵਾਲੀ ਜ਼ਿਮਨੀ ਚੋਣ ਇੱਥੇ ਬੀਜੇਪੀ ਦਾ ਬੰਦਾ ਚੱਕਿਆ। ਸੋ ਇਹਨਾਂ ਨੇ ਆਹ ਕੁਝ ਹੁਣ ਤੱਕ ਬਹੁਤ ਵਾਰ ਕੀਤਾ। ਆਹ ਤੁਸੀਂ ਹੁਣ ਤਰਨ ਤਾਰਨ ਵਾਲੀ ਦੇਖ ਲਿਓ, ਹੁਣ ਵੀ ਅਕਾਲੀ ਦਲ ਦਾ ਬੰਦਾ ਹੀ ਚੱਕਣਾ। ਸੋ ਇਹਨਾਂ ਨੂੰ ਆਪਦਿਆਂ ਦੇ ਉੱਤੇ ਦਰੀਆਂ ਝਾੜਨ ਵਾਲੇ ਭਮੱਕੜ ਜਿਹਨੂੰ ਕਹਿੰਦੇ ਹੁੰਦੇ ਵੀ ਭਮੱਕੜ ਇਹ ਸਾਡੇ ਭਮੱਕੜ ਬਹੁਤ ਪਿਆਰੇ ਹਨ, ਇਹਨਾਂ ਨੂੰ ਆਪਦੇ ਭਮੱਕੜਾਂ ਦੇ ਉੱਤੇ ਯਕੀਨ ਨਹੀਂ ਆ ਹੁਣ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਅਕਾਲੀ ਦਲ ਨੇ ਤਿਆਰੀ ਤਾਂ ਚਲੋ ਕਰ ਲਈ ਹੈ, ਪਰ ਮਜੀਠੀਆ ਸਾਹਿਬ ਨੂੰ ਕਹਿੰਦੇ ਅਜੇ ਵੀ ਕੋਈ ਵੀ ਰਾਹਤ ਨਹੀਂ ਆ, ਉਹਦੇ ਬਾਰੇ 'ਚ ਕੋਈ ਅਕਾਲੀ ਆਗੂ ਨਹੀਂ ਬੋਲਦਾ।
ਹਾਂ ਬਿਲਕੁਲ ਜੀ, ਵਿਕਰਮ ਸਿੰਘ ਮਜੀਠੀਆ ਸਾਹਿਬ ਨੇ ਜਿਹੜੇ ਉਹ ਬਿਲਕੁਲ ਇਸ ਵੇਲੇ ਉਸੇ ਰੂਪ ਦੇ ਵਿੱਚ ਉਸੇ ਸਮੱਸਿਆ ਦੇ ਵਿੱਚ ਹੈ ਤੇ ਉਹਨਾਂ ਨੂੰ ਕੋਈ ਹਾਲੇ ਤੱਕ ਰਾਹਤ ਮਿਲੀ ਨਹੀਂ ਗੀ, ਕਿਉਂਕਿ ਜਿਹੜੀ ਉਹਨਾਂ ਦੀ ਹਿਰਾਸਤ ਆ, ਨਿਆਂਇਕ ਹਿਰਾਸਤ, ਉਹਦੇ ਵਿੱਚ ਕੱਲ੍ਹ ਵਾਧਾ ਹੋ ਗਿਆ ਸੀ। ਦੂਜੀ ਗੱਲ ਇਹ ਆ ਕਿ ਇਹਨਾਂ ਦੀ ਬੈਰਕ ਬਦਲੀ ਜਾਵੇ, ਉਹ ਵੀ ਮਸਲਾ ਉਵੇਂ ਦਾ ਉਵੇਂ ਆ। ਇਹ ਚਾਹੁੰਦੇ ਜੀ ਕਿ ਮੈਨੂੰ ਜ਼ਮਾਨਤ ਮਿਲ ਜੇ, ਉਹ ਵੀ ਮਸਲਾ ਉਵੇਂ ਦਾ ਉਵੇਂ ਆ। ਇਹ ਕਹਿੰਦੇ ਜੀ ਕਿ ਮੇਰਾ ਪਰਚਾ ਰੱਦ ਹੋਵੇ, ਉਹ ਵੀ ਮਸਲਾ ਉਵੇਂ ਦਾ ਉਵੇਂ ਆ। ਉਹ ਸਾਰੀਆਂ ਗੱਲਾਂ ਉਵੇਂ ਦੀਆਂ ਉਵੇਂ ਆ। ਇਹਦੇ ਵਿੱਚ ਕੋਈ ਵੀ ਇਹਨਾਂ ਨੂੰ ਹਾਲੇ ਤੱਕ ਰਾਹਤ ਮਿਲੀ ਨਹੀਂ ਤੇ ਰਾਹਤ ਮਿਲਣ ਦੀ ਸ਼ਾਇਦ ਹਾਲੇ ਤੱਕ ਇੰਨੀ ਜਲਦੀ ਆਸ ਵੀ ਨਹੀਂ ਆ।
ਸੋ ਵੇਖਦੇ ਕੀ ਬਣਦਾ, ਪਰ ਨਾਭੇ ਦੀ ਨਿਊ ਨਾਭਾ ਜੇਲ੍ਹ ਦੇ ਵਿੱਚ ਤੇ ਬਿਕਰਮ ਸਿੰਘ Mjithia ਇਸ ਵੇਲੇ ਬੰਦ ਆ ਤੇ ਉਹਨਾਂ ਦੇ ਵੱਲੋਂ ਆਪਣੇ ਵਕੀਲਾਂ ਦੇ ਰਾਹੀਂ ਸੁਨੇਹੇ ਭੇਜੇ ਜਾ ਰਹੇ ਆ ਕਿ ਮੈਂ ਤਾਂ ਭਾਈ ਸਿਰ ਥੱਲੇ ਬਾਂਹ ਦੇ ਕੇ ਸੌਂਦਾ ਤੇ ਮੈਨੂੰ ਕੋਈ ਪਰਵਾਹ ਨਹੀਂ ਗੀ, ਤੇ ਐਵੇਂ ਇਹ ਕਰੀ ਜਾਂਦੇ ਨੀਂਦ ਨਹੀਂ ਆਉਂਦੀ, ਫਲਾਣਾ ਨਹੀਂ ਆਉਂਦਾ, ਢੀਂਗੜਾ ਨਹੀਂ ਆਉਂਦਾ, ਇਹ ਆਹ ਗੱਲਾਂ ਕਰੀ ਜਾਂਦੇ ਆ, ਮੈਨੂੰ ਕੋਈ ਫਿਕਰ ਨਹੀਂ ਹੈਗਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਹੁਣ ਗੱਲ ਕਰਦੇ ਹਾਂ ਆਪਾਂ ਫੌਜਾ ਸਿੰਘ ਹੋਰਾਂ ਦੀ। ਫੌਜਾ ਸਿੰਘ ਹੋਰਾਂ ਦਾ ਸੰਸਕਾਰ ਕਰ ਦਿੱਤਾ ਹੈ ਜੀ, ਹਰ ਇੱਕ ਅੱਖ ਨਮ ਹੋਈ ਹੈ ਇਸ ਮੌਕੇ ਤੇ।
ਹਾਂ ਬਿਲਕੁਲ ਜੀ, ਸਰਦਾਰ ਫੌਜਾ ਸਿੰਘ ਹੋਰਾਂ ਨਾਲ ਲੰਘੇ ਕੱਲ੍ਹ ਅੰਤਿਮ ਸੰਸਕਾਰ ਹੋ ਗਿਆ ਤੇ ਲੰਘੇ ਕੱਲ੍ਹ ਸੰਸਕਾਰ ਆ ਜਿਹੜਾ ਉਹ ਇਸ ਕਰਕੇ ਲੇਟ ਹੋਇਆ ਕਿਉਂਕਿ ਇਹਨਾਂ ਦੇ ਟੱਬਰ ਦੇ ਜੀਅ ਨੇ ਕਈ ਤੇ ਉਹ ਵਿਦੇਸ਼ਾਂ ਦੇ ਵਿੱਚ ਸੀਗੇ, ਪਰ ਕੱਲ੍ਹ ਇਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ ਤੇ ਇਹਨਾਂ ਦੇ ਸੰਸਕਾਰ ਦੇ ਮੌਕੇ ਤੇ ਇੱਥੇ ਜਿਹੜਾ ਪਿੰਡ ਹੈਗਾ jalandhar ਦੇ ਵਿੱਚ ਹੀ ਤੇ ਬਿਆਸ ਤੇ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ, ਸੰਗਤਾਂ ਪਹੁੰਚੀਆਂ ਤੇ ਰਾਜਪਾਲ ਤੇ ਮੁੱਖ ਮੰਤਰੀ ਸਮੇਤ ਵੱਖ-ਵੱਖ ਪਾਰਟੀਆਂ ਦੇ ਸਿਆਸੀ ਆਗੂ ਸ਼ਾਮਲ ਹੋਏ ਆ ਤੇ ਪ੍ਰਧਾਨ ਮੰਤਰੀ ਨੇ ਸ਼ੋਕ ਸੁਨੇਹਾ ਭੇਜ ਕੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਤੇ ਅੰਤਿਮ ਯਾਤਰਾ ਦੇ ਨਾਲ-ਨਾਲ ਤੇ ਰਾਜਪਾਲ ਸਾਹਿਬ ਵੀ ਚੱਲੇ ਆ। ਦੂਜੀ ਗੱਲ ਇਹ ਵੀ 114 ਸਾਲ ਦੀ ਉਮਰ ਦੇ ਵਿੱਚ ਬਾਪੂ ਫੌਜਾ ਸਿੰਘ ਨੇ ਜਿਹੜੇ ਉਹ ਦੁਨੀਆ ਤੋਂ ਕੂਚ ਕਰ ਗਏ ਸੀ ਕਿਉਂਕਿ ਸੜਕ ਹਾਦਸੇ ਦੇ ਸ਼ਿਕਾਰ ਹੋ ਗਏ। ਇਹਨਾਂ ਦੇ ਵਿੱਚ ਗੱਡੀ ਮਾਰ ਕੇ ਤੇ ਬਾਅਦ ਦੇ ਵਿੱਚ ਮੁੰਡੇ ਭੱਜ ਗਏ ਸੀਗੇ ਤੇ ਬਾਅਦ ਦੇ ਵਿੱਚ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਉਹ ਇਸ ਵੇਲੇ ਨਿਆਂਇਕ ਹਿਰਾਸਤ ਦੇ ਵਿੱਚ ਹੈ। ਤੇ ਬਾਪੂ ਫੌਜਾ ਸਿੰਘ 114 ਸਾਲ ਦੀ ਉਮਰ ਦੇ ਉਹ ਜਵਾਨ ਸੀ ਜਿਨ੍ਹਾਂ ਨੂੰ ਮੇਰਾ ਖਿਆਲ ਆ ਵੀ ਆਪਾਂ ਕਦੇ ਭੁੱਲ ਨਹੀਂ ਸਕਾਂਗੇ। ਤੇ ਦੁੱਖ ਇਸ ਗੱਲ ਦਾ ਕਿ ਇਹੋ ਜਿਹੀਆਂ ਵੱਡੀਆਂ ਹਸਤੀਆਂ ਮੁੜ ਕੇ ਧਰਤੀ ਦੇ ਉੱਤੇ ਆ ਨਹੀਂ ਰਹੀਆਂ। Punjab ਦੇ ਵਿੱਚ ਇਹੋ ਜਿਹੀਆਂ ਹਸਤੀਆਂ ਦਾ ਚਲੇ ਜਾਣਾ ਭਾਵੇਂ ਉਮਰ ਜਿੰਨੀ ਮਰਜ਼ੀ ਸੀ, ਵੀ ਉਹ ਬਹੁਤ ਦੁਖਦਾਈ ਗੱਲ ਆ ਵੀ ਭਾਈ ਹੁਣ ਭਵਿੱਖ ਦੇ ਵਿੱਚ ਕਦੇ ਕੋਈ ਇੰਨੀ ਲੰਮੀ ਉਮਰ ਵਾਲੀ, ਇੰਨੇ ਕਰੜੇ ਸਰੀਰ ਵਾਲੀ, ਇੰਨੇ ਨਰੋਏ ਸਰੀਰ ਵਾਲੀ, ਇੰਨੀ ਊਰਜਾਵਾਨ ਜਿਹੜੀ ਆ ਉਹ ਸ਼ਖਸੀਅਤ ਉਹ ਕਦੇ ਆਊ ਕਿ ਨਹੀਂ ਆਊ, ਇਹ ਹੁਣ ਲੋਕਾਂ ਦੇ ਮਨਾਂ ਵਿੱਚ ਸਵਾਲ ਉਹਨਾਂ ਦੇ ਹੋ ਸਕਦਾ ਜਿਹੜੇ ਲੋਕ ਸਿਰ ਤੋਂ ਕੰਮ ਲੈਂਦੇ ਆ। ਪਰ ਬਾਪੂ ਫੌਜਾ ਸਿੰਘ ਸ਼ਾਇਦ ਹਾਲੇ ਜ਼ਿੰਦਗੀ ਹੋਰ ਜਿਉਂ ਜਾਂਦੇ ਵੀ ਜੇਕਰ ਹਾਦਸਾਗ੍ਰਸਤ ਨਾ ਹੁੰਦੇ। ਸੋ ਉਹਨਾਂ ਦੇ ਜਾਣ ਦਾ ਭਾਈ ਦੁੱਖ ਹੈ ਕਿ ਜਿਸ ਤਰੀਕੇ ਦੇ ਨਾਲ ਉਹ ਗਏ ਤੇ ਜਿਸ ਤਰੀਕੇ ਨਾਲ 101 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ, ਤੇ ਆਪਾਂ ਜਾਣਦੇ ਹਾਂ ਕਿ ਬਹੁਤ ਕਮਾਲ ਕੀਤੀ ਸੀ ਭਾਈ ਮੈਰਾਥਨ ਦੇ ਵਿੱਚ, 80 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਮੈਰਾਥਨ ਦੌੜਨੀ ਸ਼ੁਰੂ ਕੀਤੀ ਸੀ। ਸੋ ਉਹਨਾਂ ਦੇ ਨਾਲ ਜੁੜੀਆਂ ਯਾਦਾਂ ਰਹਿ ਗਈਆਂ। ਪਰ ਕੱਲ੍ਹ Punjab ਦੇ ਮੁੱਖ ਮੰਤਰੀ ਨੇ ਵੀ ਇਹਨਾਂ ਨੂੰ ਇੱਥੇ ਪਹੁੰਚ ਕੇ ਸਤਿਕਾਰ ਦੇ ਮੌਕੇ ਸ਼ਰਧਾਂਜਲੀ ਦਿੱਤੀ ਆ, ਰਾਜਪਾਲ ਸਾਹਿਬ ਨੇ ਵੀ ਦਿੱਤੀ ਆ, ਹੋਰ ਵੀ ਵੱਖ-ਵੱਖ ਪਾਰਟੀਆਂ ਦੇ ਲੋਕ ਇੱਥੇ ਪਹੁੰਚੇ ਆ। ਬਹੁਤ ਵੱਡੀ ਹਸਤੀ ਸੀ, ਬਹੁਤ ਕਮਾਲ ਦੀ ਹਸਤੀ ਸੀ। ਇਹਨਾਂ ਨੇ ਨਾ ਪਿਛਲੇ ਦਿਨੀਂ ਮੈਂ ਇੱਕ ਵੀਡੀਓ ਦੇਖੀ, ਉਹਦੇ ਵਿੱਚ ਇਹ ਗੱਲ ਕਹੀ ਜਾਂਦੇ, ਕਹਿੰਦੇ ਵੀ ਜਦੋਂ ਮੈਂ ਮੈਰਾਥਨ ਦੌੜਨ ਲੱਗਾ ਤੇ ਮੈਨੂੰ ਕਹਿੰਦੇ ਵੀ ਤੇਰੇ ਸਿਰ ਦੇ ਉੱਤੇ ਵਾਲ ਕੋਈ ਨੀ ਗਾ, ਤੂੰ ਪੱਗ ਨਹੀਂ ਪਰਨਾ ਨਹੀਂ ਬੰਨ੍ਹ ਸਕਦਾ, ਪੱਗ ਨਹੀਂ ਬੰਨ੍ਹ ਸਕਦਾ ਗਾ। ਤੇ ਮੈਂ ਕਿਹਾ ਵੀ ਜੇ ਮੈਂ ਪੱਗ ਨਹੀਂ ਬੰਨ੍ਹਣੀ ਤੇ ਫਿਰ ਮੈਂ ਮੈਰਾਥਨ 'ਚ ਹਿੱਸਾ ਲੈਣਾ ਕਿਉਂ ਆ? ਉਹ ਕਹਿੰਦੇ ਬਸ ਫਿਰ ਮੈਨੂੰ ਮਨਜ਼ੂਰੀ ਮਿਲ ਗਈ ਤੇ ਕੁਦਰਤ ਨੇ ਲਿਖਿਆ ਸੀਗਾ ਵੀ ਭਾਈ ਦੁਨੀਆ ਦੇ ਵਿੱਚ ਮੇਰੀ ਸ਼ੋਭਤ ਹੋਣੀ ਆ ਤੇ ਇਸ ਕਰਕੇ ਕੁਦਰਤ ਨੇ ਸਾਰਾ ਰਾਹ ਬਣਾਇਆ ਪਿਆ ਸੀ। ਸੋ ਮਤਲਬ ਇਹ ਹੈ ਜੀ ਕਿ ਉਸ ਬੰਦੇ ਨੇ ਕਿਸ ਤਰੀਕੇ ਦੇ ਨਾਲ ਜ਼ਿੰਦਗੀ ਜਿਉਈ, ਕਿਵੇਂ ਸਿਧਾਂਤਕ ਜ਼ਿੰਦਗੀ ਜਿਉਈ, ਸੋ ਇਹ ਸਾਡੇ ਲਈ ਇੱਕ ਮਿਸਾਲ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅਹਿਮਦਾਬਾਦ ਕ੍ਰੈਸ਼ ਅਜੇ ਵੀ ਕੋਈ ਨਾ ਕੋਈ ਖਬਰ ਅਹਿਮਦਾਬਾਦ ਕ੍ਰੈਸ਼ ਦੇ ਬਾਰੇ ਸਾਹਮਣੇ ਆਉਂਦੀ ਹੈ, ਪਰ ਕਾਰਨ ਕੀ ਹੋਏ ਨੇ ਉਹਦੇ ਬਾਰੇ 'ਚ ਕੋਈ ਵੀ ਕਲੈਰਿਟੀ ਨਹੀਂ ਹੈ। ਹਾਂ, ਇੰਨਾ ਜ਼ਰੂਰ ਹੈ ਸੋਸ਼ਲ ਮੀਡੀਆ ਤੇ ਕਦੇ ਕੁਛ ਪਾ ਦਿੱਤਾ ਜਾਂਦਾ, ਕਦੇ ਕੁਛ। ਤੇ ਹੁਣ ਕਹਿੰਦੇ ਸਰਕਾਰ ਨੇ ਵੀ ਇਹ ਗੱਲ ਕਹੀ ਹੈ ਵੀ ਅਹਿਮਦਾਬਾਦ ਕ੍ਰੈਸ਼ ਦੇ ਬਾਰੇ 'ਚ ਕੋਈ ਵੀ ਕਾਹਲੀ ਨਾ ਕੀਤੀ ਜਾਏ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਇਹ ਆ ਵੀ ਅਹਿਮਦਾਬਾਦ ਜਹਾਜ਼ ਕ੍ਰੈਸ਼ ਮਾਮਲੇ ਦੇ ਵਿੱਚ ਸਰਕਾਰ ਕਹਿੰਦੀ ਵੀ ਕੋਈ ਕਾਹਲੀ ਨਾ ਕਰੋ। ਉਹਨਾਂ ਨੇ ਤਾਂ ਇਹ ਵੀ ਗੱਲ ਕਹੀ ਹੈ ਕਿ ਮੀਡੀਆ ਦਾ ਇੱਕ ਹਿੱਸਾ ਸਵਾਰਥੀ ਰੂਪ ਦੇ ਵਿੱਚ ਖਬਰਾਂ ਲਾ ਰਿਹਾ ਤੇ ਜਿੰਨੀ ਦੇਰ ਤੱਕ ਕੰਪਲੀਟ ਰਿਪੋਰਟ ਨਹੀਂ ਆਉਂਦੀ ਉਨੀ ਦੇਰ ਤੱਕ ਨਸ਼ਰ ਨਾ ਕੀਤੀ ਜਾਵੇ। ਇਹ ਗੱਲ ਨਾਲ ਆਪਾਂ ਵੀ ਬਿਲਕੁਲ ਸਹਿਮਤ ਹਾਂ, ਕਿਉਂਕਿ ਦੇਖੋ 12 ਜੂਨ ਨੂੰ ਯਾਨੀ ਕਿ ਪਿਛਲੇ ਮਹੀਨੇ ਇਹ ਹਾਦਸਾ ਹੋਇਆ ਸੀ, ਪਿਛਲੇ ਤੋਂ ਪਿਛਲੇ, ਤੇ ਉਸ ਤੋਂ ਬਾਅਦ ਆਪਾਂ ਜਾਣਦੇ ਹਾਂ ਕਿ ਜੋ ਜੋ ਕੁਝ ਵਾਪਰਿਆ ਤੇ ਇਹ ਜੂਨ ਮਹੀਨੇ ਦੇ ਵਿੱਚ ਵਾਪਰੇ ਹਾਦਸੇ ਦੇ ਬਾਰੇ ਕਿੰਨੀਆਂ ਖਬਰਾਂ ਆਈਆਂ। 270 ਲੋਕਾਂ ਦੀ ਉਦੋਂ ਮੌਤ ਹੋਈ ਸੀ, ਪਰ ਅੱਜ ਤੱਕ ਕਈ ਤਰ੍ਹਾਂ ਦੇ ਵਿਚਾਰ ਬੇਲੋੜੇ ਵੀ ਪੇਸ਼ ਕੀਤੇ ਗਏ ਆ। ਦੁੱਖ ਇਸ ਗੱਲ ਦਾ ਵੀ ਭਾਈ ਇਹ ਕਿਉਂ ਵਾਪਰਿਆ, ਇਹਦੇ ਬਾਰੇ ਮੁਕੰਮਲ ਜਾਣਕਾਰੀ ਆਵੇ। ਪਰ ਜਿਹੜੀ 15 ਸਫ਼ਿਆਂ ਦੀ ਪਿਛਲੇ ਦੀ ਰਿਪੋਰਟ ਆਈ ਸੀ ਉਹਦੇ ਵਿੱਚ ਕੀ ਕਿਹਾ ਗਿਆ? ਉਹਦੇ 'ਚ ਇਹ ਗੱਲ ਕਹੀ ਗਈ ਕਿ ਇੱਕ ਪਾਇਲਟ ਨੇ ਦੂਜੇ ਪਾਇਲਟ ਨੂੰ ਕਿਹਾ ਵੀ ਆਹ ਜਿਹੜੀ ਜਹਾਜ਼ ਫਿਊਲ ਸਵਿਚ ਤੂੰ ਆਫ ਕੀਤੀ ਆ, ਉਹ ਕਹਿੰਦਾ ਮੈਂ ਤਾਂ ਨਹੀਂ ਕੀਤੀ, ਤੇ ਇੰਨੇ ਚਿਰ ਨੂੰ ਜਹਾਜ਼ ਕ੍ਰੈਸ਼ ਹੋ ਗਿਆ। ਫਿਰ ਇੱਕ ਦਾ ਵਾਲ ਸਟਰੀਟ ਅਖਬਾਰ ਆ ਅਮਰੀਕਾ ਤੋਂ, ਉਹਨੇ ਇਹ ਗੱਲ ਕਹੀ ਕਿ ਜਿਹੜਾ ਸੁਮੀਤ ਸੱਭਰਵਾਲ ਪਾਇਲਟ ਸੀ ਮੇਨ, ਉਹਦੀ ਗਲਤੀ ਆ ਤੇ ਕਲਾਈਵ ਕੁੰਦਰ ਦੇ ਵੱਲੋਂ ਉਹਦੇ ਕੋਲੋਂ ਪੁੱਛਿਆ ਜਾ ਰਿਹਾ ਵੀ ਇਹ ਤੁਸੀਂ ਸਵਿਚ ਆਫ ਕੀਤੀ ਆ, ਉਹ ਕਹਿੰਦੇ ਜੀ ਮੈਂ ਤਾਂ ਨਹੀਂ ਕੀਤੀ। ਉਹ ਕਹਿੰਦੇ ਜੀ ਕਲਾਈਵ ਕੁੰਦਰ ਦੇ ਬੋਲਾਂ 'ਚ ਹੈਰਾਨੀ ਸੀ ਤੇ ਦੂਜੇ ਪਾਇਲਟ ਦੇ ਉੱਤਰ ਦੇ ਵਿੱਚ ਸਧਾਰਨਤਾ ਸੀ, ਤੇ ਇਸ ਗੱਲ ਤੋਂ ਕਹਿੰਦੇ ਜੀ ਵੀ ਮੰਨਿਆ ਜਾ ਰਿਹਾ ਕਿ ਸੁਮੀਤ ਸੱਭਰਵਾਲ ਦੇ ਕੋਲੋਂ ਗਲਤੀ ਦੇ ਨਾਲ ਇਹ ਫਿਊਲ ਸਵਿਚ ਆਫ ਹੋਇਆ। ਸੋ ਉਸ ਤੋਂ ਬਾਅਦ ਇੱਕ ਹੋਰ ਮੀਡੀਆ ਆ ਗਿਆ, ਉਹਨੇ ਇਹ ਗੱਲ ਕਹਿਤੀ, ਕਹਿੰਦੇ ਜੀ ਦੇਖੋ ਇਹ ਨਾ ਇੱਕ ਤਾਂ ਕਹਿੰਦੇ ਜਹਾਜ਼ ਦਾ ਉੜਦੇ ਦਾ ਇੰਜਣ ਖਰਾਬ ਹੋ ਗਿਆ ਤੇ ਫਿਊਲ ਸਵਿਚ ਉਹਦੀ ਆਫ ਕਰਨੀ ਸੀ ਤੇ ਕਰ ਬੈਠੇ ਉਹਦੀ ਜਿਹੜਾ ਕਿ ਸਹੀ ਚੱਲ ਰਿਹਾ ਸੀ, ਤੇ ਜਿਹਦੇ ਕਰਕੇ ਹਾਦਸਾ ਵਾਪਰ ਗਿਆ ਵੀ ਜਦੋਂ ਇੱਕ ਖਰਾਬ ਹੋਇਆ ਪਿਆ, ਇੱਕ ਨੂੰ ਤੇਲ ਨਹੀਂ ਜਾ ਰਿਹਾ, ਇਹ ਡਿੱਗ ਪਿਆ। ਸੋ ਪਰ ਹੁਣ ਲੋਕਾਂ ਨੇ ਇਹ ਗੱਲ ਕਹੀ ਆ, ਸਰਕਾਰ ਨੇ ਵੀ ਇਹ ਗੱਲ ਕਹੀ ਆ ਵੀ ਜਿੰਨੀ ਦੇਰ ਤੱਕ ਮੁਕੰਮਲ ਰਿਪੋਰਟ ਆਉਂਦੀ ਨਹੀਂ ਤੇ ਉਨੀ ਦੇਰ ਤੱਕ ਭਾਈ ਆਹ ਕੁਝ ਕਿਉਂ ਕੀਤਾ ਜਾ ਰਿਹਾ? ਕਿਉਂਕਿ ਦੇਖੋ ਹਾਲੇ ਤਾਂ ਮੁੱਢਲੀ ਰਿਪੋਰਟ ਆ, ਨਾਲੇ ਆਪਾਂ ਕਹਿੰਦੇ ਮੁੱਢਲੀ ਰਿਪੋਰਟ ਆ ਤੇ ਨਾਲੇ ਉਹ ਮੀਡੀਆ ਦੇ ਵਿੱਚ ਆ ਜਾਂਦੀ, ਇਹਦੀ ਵਜ੍ਹਾ ਕੀ ਆ? ਸੋ ਇਹਨੂੰ ਰੋਕਿਆ ਗਿਆ ਵੀ ਭਾਈ ਆਹ ਕੁਝ ਨਾ ਕੀਤਾ ਜਾਵੇ, ਤੇ ਅਸੀਂ ਵੀ ਇਹ ਗੱਲ ਕਹਿੰਦੇ ਵੀ ਬਿਲਕੁਲ ਆਹ ਕੁਝ ਨਾ ਕੀਤਾ ਜਾਵੇ। ਲੋੜ ਇਸ ਵਕਤ ਇਸ ਗੱਲ ਦੀ ਆ ਵੀ ਸੱਚਾਈ ਜ਼ਰੂਰ ਸਾਹਮਣੇ ਆਵੇ, ਪਰ ਜੋ ਵੀ ਗਲਤੀ ਹੋਈ ਆ, ਜਿਸ ਤਰੀਕੇ ਦੀ ਵੀ ਗਲਤੀ ਹੋਈ ਆ, ਉਹ ਸਾਰੀ ਜਿਹੜੀ ਆ ਗਲਗਲਾਵਾਂ ਉਹ ਪਾਇਲਟਾਂ ਦੇ ਗਲ ਦੇ ਵਿੱਚ ਨਾ ਪਾਇਆ ਜਾਵੇ। ਪਾਇਲਟ ਤਾਂ ਵਿਚਾਰੇ ਆਪ ਦੀ ਦੁਨੀਆ ਤੇ ਰਹੇ ਵੀ ਜਿਹੜਾ ਬੋਲਦਾ ਨਹੀਂ ਮੂਹਰੇ ਹੁਣ ਆ ਕੇ ਤੇ ਉਹਦੇ ਬਾਰੇ ਸਾਰੀ ਜਿਹੜੀ ਦੋਸ਼ ਮੜ੍ਹਨਗੇ। ਸੋ ਬੋਇੰਗ 787 ਨੂੰ ਕਹਿੰਦੇ ਬਚਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਆ, ਕੋਈ ਕਹਿੰਦਾ ਏਅਰ India ਦੇ ਵੱਲੋਂ ਇਹ ਕੁਝ ਕੀਤਾ ਜਾ ਰਿਹਾ, ਕੋਈ ਕਹਿੰਦਾ ਵੀ ਭਾਈ ਕਾਹਲੀ ਦੇ ਵਿੱਚ ਰਿਪੋਰਟ ਦੇ ਕੇ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਗੱਲ ਇਹ ਕਿ ਜੋ ਵੀ ਸੱਚਾਈ ਆਉਣੀ ਸਾਹਮਣੇ ਉਹ ਮੁਕੰਮਲ ਰਿਪੋਰਟ ਤੋਂ ਬਾਅਦ ਆਵੇ ਤੇ ਸਾਰੀ ਸੱਚਾਈ ਢੁਕਵੀਂ ਆਵੇ, ਤੇ ਸਮੇਂ ਦੀ ਲੋੜ ਇਹ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਇਫਤਖਾਰ ਠਾਕੁਰ ਨੇ ਮੂੰਹ ਦੇ ਵਿੱਚੋਂ ਜ਼ਹਿਰ ਕੱਢੀ, ਜਿਸ ਦਾ ਅਸਰ ਦਿਲਜੀਤ ਦੋਸਾਂਝ ਹੋਰਾਂ ਦੀ ਫਿਲਮ ਸਰਦਾਰ ਜੀ 3 ਦੇ ਉੱਪਰ ਵੇਖਣ ਨੂੰ ਮਿਲਿਆ ਤੇ ਹੁਣ ਕਹਿੰਦੇ ਐ ਕਿ ਰੌਲਾ ਚੱਲ ਮੇਰਾ ਪੁੱਤ 4 ਨੂੰ ਲੈ ਕੇ ਵੀ ਪੈ ਗਿਆ ਜੀ।
ਹਾਂ ਬਿਲਕੁਲ ਜੀ, ਦੇਖੋ ਸਰਦਾਰ ਜੀ 3 ਹੈ ਜਿਹੜੀ, ਤੇ ਉਹਦੇ ਬਾਰੇ ਜੋ ਵਿਵਾਦ ਪੈਦਾ ਹੋਇਆ ਤੇ ਉਹੀ ਵਿਵਾਦ ਚੱਲ ਮੇਰਾ ਪੁੱਤ 4 ਲਈ ਪੈਦਾ ਹੋਇਆ। ਉਹ 3 ਸੀ ਤੇ ਇਹ 4 ਸੀ, ਬਸ ਫਰਕ ਤਾਂ ਇੰਨਾ ਕੁ ਆ। ਸਰਦਾਰ ਜੀ ਫਿਲਮ ਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ ਸੀ, ਇਸ ਕਰਕੇ ਉਹਦਾ ਵਿਰੋਧ ਹੋਇਆ ਤੇ ਉਹ Bharat ਤੋਂ ਬਿਨਾਂ ਬਾਕੀ ਸਭ ਥਾਵਾਂ ਤੇ ਰਿਲੀਜ਼ ਹੋਈ ਤੇ ਉਹਨੇ ਠੀਕ ਵਟਤ ਹਾਸਲ ਕੀਤੀ ਆ। ਉਵੇਂ ਹੀ ਹੁਣ Bharat ਦੇ ਵਿੱਚ ਚੱਲ ਮੇਰਾ ਪੁੱਤ ਰਿਲੀਜ਼ ਨਹੀਂ ਹੋਣੀ ਤੇ ਬਾਕੀ ਥਾਵਾਂ ਤੇ ਰਿਲੀਜ਼ ਹੋਊਗੀ। ਇਹ ਵੀ ਉਦੋਂ ਦੀ ਬਣੀ ਆ ਜਦੋਂ ਜਿਹੜਾ ਪਹਿਲਗਾਮ ਵਾਲਾ ਅਟੈਕ ਨਹੀਂ ਸੀ ਹੋਇਆ, ਤੇ ਉਹ ਵੀ ਪਹਿਲਾਂ ਦੀ ਬਣੀ ਸੀ। ਇਹ ਵੀ ਉਦੋਂ ਦੀ ਬਣੀ ਆ ਜਦੋਂ Bharat ਤੇ ਪਾਕਿਸਤਾਨ ਦੇ ਵਿੱਚ ਰਿਸ਼ਤੇ ਵਧੀਆ ਲੱਗਦੇ ਸੀ, ਤੇ ਉਹ ਵੀ ਉਦੋਂ ਦੀ ਬਣੀ ਸੀ। ਸੋ ਮਤਲਬ ਇਹ ਹੈ ਜੀ ਕਿ ਅਮਰਿੰਦਰ ਗਿੱਲ ਵਾਲੀ ਜਿਹੜੀ ਇਹ ਫਿਲਮ ਆ ਚੱਲ ਮੇਰਾ ਪੁੱਤ 4, ਇਹ ਵੀ Bharat ਦੇ ਵਿੱਚ ਰਿਲੀਜ਼ ਨਹੀਂ ਹੋਣੀ, ਇਹ ਪਾਕਿਸਤਾਨ ਸਮੇਤ ਹੋਰ ਵੱਖ-ਵੱਖ ਦੇਸ਼ਾਂ ਦੇ ਵਿੱਚ ਰਿਲੀਜ਼ ਹੋਊਗੀ। ਇਹਦੀ ਚਰਚਾ ਵੀ ਇਸੇ ਗੱਲ ਕਰਕੇ ਹੋ ਸਕਦੀ ਹੈ ਵੀ ਭਾਈ ਇਹਨੂੰ Bharat ਦੇ ਵਿੱਚ ਰਿਲੀਜ਼ ਨਹੀਂ ਕਰਨ ਦਿੱਤਾ ਗਿਆ। ਪਰ ਜਿਵੇਂ ਸਰਦਾਰ ਜੀ ਦਾ ਵਿਵਾਦ ਪੈਦਾ ਹੋਇਆ ਤੇ ਉਸ ਵਿਵਾਦ ਦਾ ਉਹਨਾਂ ਨੂੰ ਆਰਥਿਕ ਤੌਰ ਦੇ ਉੱਤੇ ਫਾਇਦਾ ਹੋਇਆ। ਇਹ ਚੱਲ ਮੇਰਾ ਪੁੱਤ 3 4 ਦੇ ਵਿੱਚ ਇੱਦਾਂ ਦੀ ਗੱਲ ਨਹੀਂ ਹੈਗੀ, ਕਿਉਂਕਿ ਇਹ ਅਮਰਿੰਦਰ ਗਿੱਲ ਦਾ ਆਪਦਾ ਸੁਭਾਅ ਵੀ ਆ ਵੀ ਚੁੱਪ ਕੀਤੇ ਜੇ ਫਿਲਮ ਰਿਲੀਜ਼ ਕਰ ਦੇਣੀ ਆ, ਕਿਸੇ ਨੂੰ ਪਤਾ ਲੱਗੇ ਨਾ ਲੱਗੇ। ਤੇ ਉਹ ਤਾਂ ਜੇ ਇੱਥੇ ਰਿਲੀਜ਼ ਵੀ ਹੋਣੀ ਹੋਵੇ ਤੇ ਤਾਂ ਵੀ ਲੋਕਾਂ ਨੂੰ ਘੱਟ ਪਤਾ ਲੱਗਦਾ ਹੁੰਦਾ ਵੀ ਇਹ ਅਮਰਿੰਦਰ ਦੀ ਫਿਲਮ ਆ ਗਈ ਆ। ਸੋ ਵਿਸ਼ਾ ਉਹੀ ਆ ਵੀ ਭਾਈ ਇਹਦੇ 'ਚ ਪਾਕਿਸਤਾਨ ਤੇ Bharat ਦੇ ਕਲਾਕਾਰਾਂ ਨੇ ਸਾਂਝੇ ਤੌਰ ਤੇ ਕੰਮ ਕੀਤਾ, ਤੇ ਕਾਰਨ ਵੀ ਉਹੀ ਆ ਵੀ ਭਾਈ Bharat ਦੇ ਵਿੱਚ ਰਿਲੀਜ਼ ਨਹੀਂ ਕਰਨ ਦੇਣੀ, ਤੇ ਬਾਕੀ ਇਹ ਫਿਲਮ ਕਿੰਨੀ ਕੁ ਚੱਲਦੀ ਹੈ ਸਮਾਂ ਦੱਸੂਗਾ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨੇ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।